ਸਰਾਲੇ ਦੇ ਨਹਿਰ ਟੁੱਟ ਗਈ ਬਈ ਦੇਖੋ ਕਿੰਨਾ ਪਾੜ ਪੈ ਗਿਆ ਨਹਿਰ ਵਿੱਚ ਦੇਖੋ ਬਈ ਕਈ ਜਗ੍ਹਾ ਤੇ ਪਾੜ ਪੈ ਗਿਆ ਜਲਦੀ ਹੋਈ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਬਈ ਤਾਂ ਕਿ ਅੱਗੇ ਉਹ ਹੋਏ ਇਹ ਦੇਖੋ ਫੁੱਲ ਇਹ ਦੇਖਿਓ ਇਹ ਬਈ ਵੀ ਟੁੱਟਿਆ ਨੱਕਾ ਹੀ ਸੀ ਟਾਈਮ ਸਰਾਲੇ ਦੇ ਕਈ ਨੱਕੇ ਟੁੱਟ ਗਏ ਬਈ ਇਹਦੇ ਕੱਡਾ ਵੜਨ ਨੱਕਾ ਹੋ ਰਿਹਾ ਉਹ ਜਿੱਥੇ ਉਹ ਅੱਗੇ ਚੱਲ ਨਗ ਰਿਹਾ ਪਾਣੀ ਦੇਖ ਚੱਲ ਦੀਏ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ ਬਾਈ ਇਹ ਦੇਖ ਪਾੜ ਦੇਖੋ ਕਿੱਡਾ ਬਾਈ ਸਰਾਲਾ ਜ਼ਿਲ੍ਹਾ ਪਟਿਆਲਾ ਬਾਈ ਫੁੱਲ ਨੱਕਾ ਟੁੱਟ ਗਿਆ ਹੋ ਇਹ ਆ ਇੱਧਰ ਇੱਧਰ ਵੀ ਚੱਲ ਗਿਆ ਬਾਈ ਸਾਰੇ ਬੱਸਾ ਪਾਣੀ ਪਾਣੀ ਜਲਦੀ ਹੋਏ ਵੀਡੀਓ ਨੂੰ ਵੱਟੇ ਵੱੱਟੇ ਸ਼ੇਅਰ ਕਰੋ ਬਾਈ ਜਲਦੀ ਹੋਏ ਵੀਡੀਓ ਨੂੰ ਵੱਟੇ ਵੱੱਟੇ ਸ਼ੇਅਰ ਕਰੋ ਬਾਈ ਇਹਦੇ ਸਰ ਵਾਲਾ ਨੱਕਾ ਟੁੱਟ ਗਿਆ ਬਾਈ ਨਹਿਰ 'ਵਾਂ ਬਹੁਤ ਆੜਾ ਪਾੜ ਪੈ ਗਿਆ ਬਾਈ ਮੂੜੇ ਮੂੜੇ ਡਰਾਕਟ ਜਾਰੇ ਹੈ ਬਾਈ ਇਹੋ ਡਰਾਕਟ ਦੀ ਤਰ੍ਹਾਂ ਜਾ ਰਹੇ ਬਾਈ ਬੱਤੇ ਬੱਦ ਵੀਡੀਓ ਨੂੰ ਸ਼ੇਅਰ ਕਰਿਓ ਬਈ ਸਰਾਲਾ ਨਹਿਰਵਾਂ ਘਟ ਗਏ ਹੋ ਮਯੂਰ ਨਹਿਰ ਦੇ ਵਿੱਚ ਨੱਕਾ ਦੇਖੋ ਕੰਡਾ ਪਾੜ ਪੈ ਗਿਆ ਬਈ ਕਹੀਂ ਕਹੀਂ ਜਗ੍ਹਾ ਪਾੜ ਤਰੇ ਬਈ ਉਹ ਦੇ ਅੱਗੇ ਅੱਗੇ ਪਾੜ ਪੈਣ ਲੱਗ ਰਿਹਾ ਦੇਖੋ ਉਹ ਦੇਖੋ ਜਲਦੀ ਹੋਈ ਵੀਡੀਓ ਨੂੰ ਬੱਤੇ ਬੱਦ ਸ਼ੇਅਰ ਕਰਿਓ ਬਈ ਦੇਓ ਇਸ ਤਰ੍ਹਾਂ ਗਿਰ ਰਿਹਾ ਬਾਈ ਦਰਖਤ ਇਹਦੇ ਇਹ ਸਾਰੇ ਕਿ ਆਏ ਨਾ ਇਹਦੇ ਜਲਦੀ ਹੋਈ ਵੀਡੀਓ ਨੂੰ ਬੱਤੇ ਬੱਤੇ ਸ਼ੇਅਰ ਕਰੋ ਬਾਈ ਇਹਦੇ ਬੱਤੇ ਬੱਤੇ ਸ਼ੇਅਰ ਕਰੋ ਬਾਈ ਇਹਦੇ ਯਾਰ ਨਹੀਂ ਲੱਗ ਰਿਹਾ ਦਰਦੇ ਹਨ ਤੂਟ ਜਾਂਦੇ ਆਪਾਂ ਜਦਿਆ ਤੁੰਗ ਬਿਨਾ ਇਹ ਸਾਰਾ ਜਿਹੜਾ ਨਜ਼ਾਰਾ ਦੇਖੋ ਕੱਡਾ ਪਾੜ ਆ ਬਾਈ ਚਲਦੀ ਹੋਈ ਵੀਡੀਓ ਨੂੰ ਵਾਤੇ ਵਾਤੇ ਸ਼ੇਅਰ ਕਰੋ ਬਾਈ ਇਹ ਸਰਾਲੇ ਸਰਾਲੇ ਦੇ ਬਾਈ ਸਾਰਾ ਪਾਣੀ ਨਹਿਰ ਮਾ ਗਿਰ ਰਿਹਾ ਬਾਈ ਪੂਰਾ ਪਾੜ ਪੈ ਗਿਆ जल्दी हुई वीडियो नु वाते-वाते शेयर करो ये देखो द्राख्त किस तरह ये देखो भाई ये देखो भाई ट्रैवल शेयर करो भाई ये रे वाते वीडियो ने शेयर करो भाई देखो द्राख्त किस तरह रे ला भाई ਉਹ ਆਏ ਸਾਡੇ ਗੱਲ ਮੀਡੀਆ ਨੂੰ ਮੱਤੇ ਬੱਦੂ ਸ਼ੇਅਰ ਕਰੋ ਬਾਈ ਲੋਈ ਥੈਂਕ ਯੂ ਸੋ ਮਚ ਧੰਨਵਾਦ ਮੈਂ ਅੰਦਰ ਆਕਾ ਨੂੰ ਪਾਸੇ ਤੋੜ ਰਹੇ ਆ ਹੋ ਗਿਆ ਭਾਈ ਦੇਖਿਓ ਕਿੰਨਾ ਪਾਣੀ ਫੁੱਲ ਪਾਣੀ ਬਣੀ ਗਿਰ ਰਿਹਾ ਚਲਦੀ ਹੋਈ ਵੀਡੀਓ ਬਾਤ ਕਰਦੇ ਸੇਅਰ ਕਰਿਓ ਥੈਂਕ ਯੂ ਸੋ ਮੱਚ ਬਾਤ ਕਰਦੇ ਵੀਡੀਓ ਸੇਅਰ ਕਰਿਓ ਭਾਈ